ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Mehtab Dairy Farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਦਿਖਾਉਣੇ, ਦੋਵੇਂ ਤੋਕੜਾਂ ਗੱਬਣਾ, ਚੰਗੇ ਮਿਲਕ ਰਿਕਾਰਡ ਵਾਲੀਆਂ, 35 ਤੋਂ 40 ਲੀਟਰ। ਤੇ ਝੋਟੀ ਵੀ ਆਪਾਂ ਦਿਖਾਵਾਂਗੇ, ਦੂਜਾ ਸੂਆ ਸੂਣੀ, ਇਹ ਵੀ ਤੋਕੜ ਗੱਬਣ ਆ। ਤੇ ਆਪਾਂ ਕਰਦੇ ਹਾਂ ਵੀਰ ਦਾ ਅੱਜ ਸੋਨੂ ਦੇ ਨਾਲ ਗੱਲਬਾਤ। ਵੀਰ ਬਗੀਚਾ ਗਿਆ ਵਾ ਕਿਤੇ, ਚਲੋ ਕੋਈ ਕੰਮ ਪੈ ਗਿਆ ਸੀ, ਉਹਦੇ ਕਾਰਨ ਥੋੜਾ ਜਿਹਾ ਬਾਹਰ ਜਾਣਾ ਪਿਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਧੰਨਵਾਦ ਜੀ ਵੀਰ ਜੀ।
ਚਲੋ ਧੰਨਵਾਦ ਹੀ ਚਾਹੀਦਾ। ਹੋਰ ਠੀਕ ਠਾਕ ਆ?
ਵਧੀਆ ਵੀਰ ਜੀ, ਵਧੀਆ।
ਕੰਮ ਪੈ ਗਿਆ ਵੀਰ ਨੂੰ ਕਿਤੇ?
ਕੰਮ ਪੈ ਗਿਆ ਮੈਨੂੰ ਤਾਂ ਵੀਡੀਓ ਬਣਾਵੀਂ।
ਠੀਕ ਆ।
ਹਾਂ।
ਆ ਚਲੋ ਜ਼ਰੂਰੀ ਸੀ ਕੰਮ ਤੇ ਉਹਦੇ ਕਰਕੇ ਜਾਣਾ ਪਿਆ।
ਹਾਂਜੀ ਹਾਂਜੀ।
ਤੇ ਇੱਕ ਨਾਮ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਤੇ ਤੁਹਾਨੂੰ ਪਤਾ ਹਰੜ ਪਿੰਡ ਤੇ ਨਾਮ ਬਰੀਜਾ ਭਾਈ ਹੈ, ਤੁਹਾਨੂੰ ਪਤਾ ਹੀ ਵਾਲਾ ਡੇਅਰੀ ਫਾਰਮ, ਤੇ ਨੰਬਰ ਆਪਾਂ ਦੇ ਦੇਣਾ ਉਹਨਾਂ ਦਾ।
ਹਾਂਜੀ, ਪਿੰਡ ਹਰੜ ਕਲਾਂ, ਠੀਕ। ਬਿਲਕੁਲ ਬਿਲਕੁਲ ਜੀ। ਫੋਨ ਠੀਕ ਹੈ ਜੀ, ਫੋਨ ਨੰਬਰ ਤੁਸੀਂ ਨੋਟ ਵੀ ਕਰ ਸਕਦੇ, 90417 ਤੇ 96783।
ਹਾਂ,
ਲਓ ਜੀ, ਵੈੜ ਤੋਂ ਸ਼ੁਰੂਆਤ ਕਰੀਏ ਭਾਜੀ।
ਵੈਰ ਤੋਂ ਕਰ ਲਓ।
ਲਓ ਜੀ, ਕੋਠੇ ਜਿੱਡੀ ਵੈੜ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ 6.5 ਮਹੀਨੇ ਚੈੱਕ ਪਾਸ ਜੇ, ਆਪਾਂ ਕਿਸੇ ਦੇ ਗਾਰੰਟੀ ਤੇ ਨਹੀਂ ਆਪਾਂ ਲੈਂਦੇ, ਇਹ ਆਪਣੇ ਘਰ ਚੈੱਕ ਕਰਾ ਲਈ ਲਿਆ ਕੇ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ।
6.5 ਮਹੀਨੇ ਦੀ ਗੱਭਣ ਜੇ, ਦੁੱਧ ਰਹੂਗਾ 10 ਕਿਲੋ, ਪਰ ਆਪਾਂ ਹੁਣ 8 ਕਿਲੋ ਦੀ ਗਾਰੰਟੀ ਦਈਏ, ਠੀਕ ਹੈ ਨਾ?
ਲਓ ਜੀ, ਸਾਢੇ ਠੀਕ ਹੈ ਜੀ, ਬਿਲਕੁਲ ਸਿਆਣੀ ਗੱਲ ਆ।
ਵੱਡੀ ਵੈੜ ਜੇ ਸਿਰੇ ਦੀ, ਕੋਠੇ ਜਿਹੜੀ ਵੈੜ ਜੇ, ਖੋਲਿਓ ਮਾੜੀ ਜੀ ਭਾਈ, ਹਿਸਾਬ ਨਾਲ ਗਾਂ ਨਾ ਸਮਝੇ ਇਹਨੂੰ, ਮੱਝ ਹੀ ਸਮਝ ਕੇ ਲਵੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਗਰਮੀਆਂ ਦਾ ਤੋਹਫਾ ਜੇ। ਸਾਢੇ ਛੇ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਗਾਂ ਤਾਂ ਸਮਝੇ ਨਾ, ਮੱਝ ਹੀ ਸਮਝੇ ਤੂੰ।
ਲਓ ਜੀ, ਮੱਝ ਹੀ ਸਮਝੋ ਬਾਕੀ।
ਨਾਲ ਚਿੱਚੜ ਬਣੇ ਨਾ ਗੱਲ ਨਾ ਬਾਤ, ਤੇ 45 ਕਿਲੋ ਤੋਂ ਪਲੱਸ ਗਈ ਏ।
ਬਿਲਕੁਲ ਜੀ। ਲਓ ਜੀ, ਪਹਿਲਣੀ।
ਤਿੰਨ ਟਾਈਮ ਚਵਾਈ ਹੁੰਦੀ ਰਹੀ ਜੇ ਇਹਦੀ, ਤਿੰਨ ਟਾਈਮ ਚਵਾਈ ਕਰਦੇ ਰਹੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 45 ਲੀਟਰ ਦਾ ਮਿਲਕ ਰਿਕਾਰਡ ਜੀ ਪਹਿਲਣ ਦਾ ਹੀ, ਤੇ ਦੂਜੇ ਲਈ ਗਾਂ ਗੱਭਣ ਜੇ, 6.5 ਮਹੀਨੇ ਦੀ, ਚੈੱਕ ਪਾਸ,
ਹਾਂ,
ਰਾਜੂ ਨਾਲ ਵੱਡੀ।
ਤੇ ਦੁੱਧ 10 ਲੀਟਰ ਆ, ਪਰ 8 ਦੀ ਫੁੱਲ ਗਰੰਟੀ ਦੇ ਦਿੱਤੀ ਆ ਵੀਰ ਸੋਨੂ ਨੇ। ਤੇ ਬਲੈਰੋ ਗੱਡੀ ਦੇ ਵਿੱਚ ਆਊਗੀ ਕਰਮ ਵਾਲੀ ਆ। ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਗਰਮੀਆਂ ਦਾ ਤੋਹਫਾ। ਥਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ, ਚੌਵਾਂ ਨੁੱਕਰਾਂ ਤੇ ਐਨ ਪੀੜ੍ਹੀ ਦੇ ਪਾ ਵਰਗਾ ਥਣ ਆ, ਕੱਲਾ ਕੱਲ।
ਪਤਾ ਨਹੀਂ ਅੱਜ ਵੀਰ ਨੇ ਕਿੱਥੋਂ ਲੱਭ ਕੇ ਲਿਆਂਦਾ ਤੋਹਫਾ ਇਹ, ਸਿਰਾ ਹੀ ਇਹਦੇ।
ਸਹੀ ਗੱਲ ਆ ਜੀ, ਬੜੀ ਤਗੜੀ ਵੈੜ ਆ ਤੇ।
ਰਾਜੂ ਨਾਲ ਵੱਡੀ।
ਹਾਂ,
ਰਾਜੂ ਨਾਲ ਵੱਡੀ ਹੈ ਨਾ।
ਸਹੀ ਗੱਲ ਆ।
ਬਹੁਤੀ ਵੱਡੀ ਹੈ ਤੇ ਇਹ ਭਾਈ ਜਦੋਂ ਸੂਣੀ ਹੈ ਨਾ, ਰੁਪਈਏ ਦੇ ਡਬਲ ਦੇ ਡਬਲ ਕਰ ਜੂਗੀ, ਡਬਲ ਦੇ ਡਬਲ ਕਰ ਜੂਗੀ।
ਹਾਂਜੀ, ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਮੁੱਠੀਦਾਰ ਲੱਗਾ ਜੇ ਕਰਮ ਵਾਲੀ ਨੂੰ, ਤੇ ਵੇਖ ਸਕਦੇ ਬਾਕੀ ਰਾਜੀ ਰੂਜੀ ਆ, ਵੇਖ ਸਕਦੇ ਜੇ।
ਠੰਡੀ ਧੀਰੀ ਫੰਗੇ ਤੋਂ ਬਿਨਾਂ ਜੇ। ਬਾਕੀ ਆ ਦੋਸਤੋ ਲਾਭ ਜਿਹਨੇ ਵੇਖ ਲਓ ਸਾਰੀ,
ਤੇ ਹੈ ਫੁਲਕਾਰੀ ਵਾਲੀ, ਤਾਂ ਕਰਕੇ ਫੁਲਕਾਰੀ ਪਾਈ ਆ। ਵੇਖ ਸਕਦੇ ਨਗੀਨਾ ਹੀ ਐਨ ਘੋੜੀਆਂ ਵਰਗੀ ਕਰਮ ਵਾਲੀ।
ਤੇ ਥਣ ਵੇਖੋ ਕੀ ਆ। ਇਹ ਹਿਸਾਬ ਨਾਲ ਗਾਂ ਨਾ ਕੋਈ ਸਮਝੇ, ਮੱਝ ਹੀ ਸਮਝ ਕੇ ਲਵੇ ਕੋਈ।
ਥਣ ਮੱਝ ਹੀ ਸਮਝ ਲਓ ਜੀ, ਵੇਖ ਸਕਦੇ ਥਣਾਂ ਦਾ ਸਾਈਜ਼ ਗਿਆ ਵੈਣ ਗਿੱਠੋਂ ਬਾਹਰ।
ਦੱਸਾਂ ਕਿ ਵੀਰ ਜੀ ਆਪਾਂ ਘਰ ਵੀ ਰੱਖ ਸਕਦੇ ਆ ਵੀਰ ਕੋ ਥਾਂ ਤੋਂ।
ਠੀਕ ਹੈ, ਠੀਕ ਹੈ।
ਚਲੋ ਇਹ ਆ ਫਿਰ ਤੁਹਾਨੂੰ ਪਤਾ ਆਈ ਚਲਾਈ ਬਣੀ ਆ ਤੇ ਮਜ਼ਾ ਨਹੀਂ ਆਉਂਦਾ ਫਿਰ, ਆਈ ਚਲਾਈ ਚਲੋ ਤੁਰੀ ਰਵੇ, ਗਾਹਕ ਜੁੜਿਆ ਰਹਿੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਿਆਣੀ ਗੱਲ ਆ।
ਠੀਕ ਹੈ ਨਾ ਗੱਲ? ਹਾਂ, ਕਿੰਨੇ ਕੁ ਡੰਗਰ ਬੰਦਾ ਘਰ ਰੱਖਾਂਗੇ ਆਪਾਂ?
ਕਿੰਨਾ ਕੁ ਜੇ ਕਿੰਨੇ?
ਇਹ ਤੋਂ ਵੱਧ ਤੋਂ ਵੱਧ ਆਉਂਦੇ ਡੰਗਰ ਆਪਣੇ ਕੋਲ, ਘਰ ਨਹੀਂ ਰੱਖੇ ਨੇ ਭਾਜੀ।
ਬਿਲਕੁਲ, ਇਹ ਤਾਂ ਗੱਲ ਸਹੀ ਗੱਲ, ਸਹੀ ਗੱਲ ਆ। ਕਿੰਨਾ ਕੁ ਜੇ ਭਾਜੀ ਮੁੱਲ ਫਿਰ ਇਹਦਾ?
ਭਾਜੀ ਮੁੱਲ ਤੇ ਹੁਣ ਵੀ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਜਿਹਨੂੰ ਬਰੀਡ ਦਾ ਪਤਾ ਨਾ, ਇਹ ਗਾਂ ਉਹਨੇ ਖਰੀਦਣੀ ਆ।
ਅੱਛਾ ਜੀ। ਹਾਂਜੀ, ਉਹਨੇ ਖਰੀਦਣੀ, ਬਿਲਕੁਲ ਬਿਲਕੁਲ।
ਜਿਹਨੇ ਮਤਲਬ ਕੋਈ ਕੈਨੀਆਂ ਕੂਨੀਆਂ ਵਾਲੀ ਚੋਣ ਵਾਲੀ ਹੈਗੀ ਏ।
ਹਾਂਜੀ,
ਇਹ ਜਿਹੜਾ ਵੀ ਤੇ ਉਦਾਂ ਕੈਨੀਆਂ ਵਾਲਾ ਲੈ ਜੂ, ਉਹਨੂੰ ਕੈਨ ਲਿਆਉਣਾ ਪਊ ਬਾਅਦ ਚ ਵੱਡਾ ਹੀ ਠੀਕ ਆ ਨਾ?
ਕੈਨ ਲਿਆਉਣਾ ਪਊਗਾ। ਹਾਂਜੀ,
ਹੁਣ ਭਾਈ ਦੇ ਦਈਏ 75 ਦੀ, ਡਬਲ ਕਰਨੇ ਜੀ।
75 ਦੀ? ਨਹੀਂ, ਕਰ ਜਾਣੇ।
ਇੰਨਾ ਭਾਈ ਟਾਈਮ ਨਹੀਂ ਦਾ ਸਾਂਭਣ ਦਾ।
ਹਾਂਜੀ।
ਜੇ ਕੋਈ ਮੇਰਾ ਵੀਰ ਸਾਨੂੰ 20 ਦਿਨ ਕੱਚੀ ਦੇ ਦੂ ਨਾ, ਇਹ 20 ਦਿਨ ਕੱਚੀ ਸਾਨੂੰ ਕੋਈ, ਤੇ ਅਸੀਂ ਲੱਖੋਂ ਬਾਹਰ ਫੇਰ ਲਿਆਵਾਂਗੇ।
ਹਾਂਜੀ। ਠੀਕ ਹੈ ਜੀ।
ਲੱਖੋਂ ਅਸੀਂ ਵੱਧ ਨਹੀਂ ਤੇ ਡੇਢ ਦੀ ਆਪਾਂ ਵੇਚਾਂਗੇ, ਡੇਢ ਦੀ।
ਅੱਛਾ ਜੀ।
ਪਰ ਲੱਖੋਂ ਬਾਹਰ ਆਪਾਂ ਲੈ ਲਾਂਗੇ ਫਿਰ ਵੀਰ ਕੋਲ, ਜੇ ਡੇਢ ਮਹੀਨਾ ਨਾਲੇ ਦੁੱਧ ਚੋ ਲੇ। ਹਾਂਜੀ। ਨਾਲੇ ਸਾਨੂੰ ਸਾਂਭ ਦੇ ਭਾਵੇਂ।
ਸਾਂਭ ਦੇ, ਬਿਲਕੁਲ ਸਿਆਣੀ।
ਸਾਂਭੇ ਇਦਾਂ ਹੀ ਰੀਝ ਨਾਲ।
ਰੀਝ ਨਾਲ।
ਡਬਲ ਹੀ ਆਪਾਂ ਦੇ ਕੇ ਮੁੱਲ ਲਿਆਵਾਂਗੇ।
ਲਓ ਜੀ, ਰੁਪਈਏ ਡਬਲ ਕਰ ਜੂਗੀ ਕਰਮ ਵਾਲੀ। ਬਾਕੀ ਰਹਿ ਤੇ ਸਾਰੇ ਗਏ ਪਿੱਛੇ 2.5 ਮਹੀਨੇ ਦੇ।
2.5 ਮਹੀਨੇ।
ਲਓ ਜੀ, 2.5 ਮਹੀਨੇ ਨਾਲੇ ਦੁੱਧ ਵੀ ਦੇ ਜਾਣਾ ਜੀ, ਮਹੀਨਾ ਡੇਢ ਮਹੀਨਾ ਨੇ।
ਵੇਚਣ ਦਾ ਨਾਂ ਹੁਣ ਲੈਣਾ ਨੂੰ।
ਨਹੀਂ ਲੈਣਾ ਜੀ।
ਘਰ ਚਲ ਗਈ, ਵੇਚੂ ਨਹੀਂ ਕੋਈ।
ਨਹੀਂ ਵੇਚਦਾ, ਸਹੀ ਗੱਲ ਹੈ। ਲਓ ਜੀ।
ਬੰਦਾ ਰਮਾਨ ਨਾਲ ਰੁਪਈਆ ਰੋਜ਼ ਦਿਨ ਉੱਠਦਿਆਂ ਹੀ।
ਸਹੀ ਗੱਲ ਹੈ, ਸਹੀ ਗੱਲ ਹੈ। ਕਰ ਦਈਏ ਵੀਰ ਜੀ ਨਿੱਕਾ ਜਿਹਾ ਰੇਟ ਇਹਦਾ। ਹਾਂਜੀ।
ਜਿਹੜਾ ਵੀਰ ਲੈ ਗਿਆ ਨਾ, ਉਹਨੂੰ ਰੋਜ਼ ਦਿਨ ਉੱਠਦਿਆਂ ਚੜ੍ਹਦਿਆਂ ਦੇਣੀ। ਹਾਂਜੀ। ਕੋਈ ਕੰਮ ਨਹੀਂ ਕਰਨ ਦੀ ਲੋੜ, ਰੁਪਈਆ 1500, 2000 ਸਰ੍ਹਾਣੇ ਪਿਆ ਹੋਊ।
ਸਰ੍ਹਾਣੇ ਪਿਆ ਹੋਊਗਾ। ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। 45 ਲੀਟਰ ਜਿਹੜਾ ਦੁੱਧ ਬਹੁਤ ਆ। ਬਾਕੀ ਹੁਣ ਰੀਝ ਨਾਲ ਸਾਂਭ ਲੂ ਤੇ ਵਧੂਗੀ ਮਸਲਨ।
ਸਾਂਭੇ ਵੀਰ ਇਦਾਂ ਹੀ।
ਹਾਂਜੀ, ਹਾਂਜੀ। ਹਾਂ। ਕਰ ਦਿਓ ਵੀਰ ਜੀ ਫਿਰ ਛੋੜ ਛੱਪਾ।
ਭਾਜੀ, ਸਿਰਫ 70 ਦੀ ਦੇ ਦਈਏ।
ਨਹੀਂ, ਕਰ ਦਈਏ ਅੰਦਰ।
ਜੇ ਕੋਈ ਆਪਣੇ ਲਾਗੇ ਜਾ ਕੇ ਜਾਵੇ, ਮੋਗੇ ਮੋਗੇ ਦੇ ਲਾਗੇ, ਹਾਂਜੀ। 70 ਚ ਪਹੁੰਚ ਕਰ ਦਾਂਗੇ।
ਅੱਛਾ ਜੀ।
ਉਹਦਾ ਦੇ ਦਾਂਗੇ 66,000 ਦੀ, ਹਾਂ ਨਾ।
66 ਦੀ? ਹਾਂ। ਚਲ 65 ਦੀ ਕਰ ਦਈਏ।
ਜੇ ਕੋਈ ਵੀਰ ਪਹੁੰਚ ਨਾ ਦੂਰ ਨੇੜੇ ਲਾਗੇ ਜਗਦਾ ਹੋਵੇ, ਹਾਂਜੀ। 70 ਚ ਪਹੁੰਚ ਕਰ ਦਾਂਗੇ ਤੇ ਉਹਦਾ 65 ਸੁੱਕਾ ਫੁੱਕਾ 65 ਹਵਾ ਲਵਾਂਗੇ।
ਲਓ ਜੀ, 65,000 ਦੀ, ਬਾਕੀ ਰੁਪਈਏ ਡਬਲ ਕਰ ਜੂਗੀ ਕਰਮ ਵਾਲੀ।
ਬੇਨਤੀ ਹੱਥ ਜੋੜ ਕੇ ਸਾਰੀ ਵੀਡੀਓ ਆਪਾਂ ਕਹਿੰਦੇ ਆ। ਹਾਂਜੀ। ਰੁਪਈਏ ਜਿਹੜੇ ਪੱਕੇ ਬੰਦੇ ਆਪਾਂ ਜਿਹੜਾ ਹੋਇਆ ਭਾਜੀ ਹੋਏ ਵਾਲਾ ਸਾਹਿਬ। ਹਾਂਜੀ। ਆਪਣੇ ਸਾਰੇ ਉਹਨਾਂ ਨੂੰ ਪੈਸੇ ਪਾ ਦਿਆ ਕਰੋ, ਡੰਗਰ ਤੁਹਾਡਾ ਪਹੁੰਚਿਆ ਕਰੂਗਾ।
ਪਹੁੰਚਿਆ ਕਰੂ। ਨਹੀਂ, ਗਰੰਟੀ ਆ, ਫੁੱਲ ਗਰੰਟੀ ਆ, ਸਹੀ ਗੱਲ।
ਗਰੰਟੀ ਨਹੀਂ ਲੈਂਦੇ ਆਪਾਂ।
ਹਾਂਜੀ, ਹਾਂਜੀ, ਸਹੀ ਗੱਲ ਆ।
ਤੇ ਮੇਰਾ ਵੀਰ ਕੋਈ ਗੱਡੀ ਵਾਲਾ ਨਹੀਂ ਵੀ ਮਿਲਦਾ, ਆਪਣੀ ਭੇਜ ਦਿਆ ਕਰੋ ਬੇਸ਼ੱਕ।
ਠੀਕ ਹੈ, ਠੀਕ ਹੈ। ਤੇ ਝੋਟੀ ਕਿਵੇਂ ਭਾਜੀ?
ਝੋਟੀ ਵੀਰ ਜੀ ਸੂਏ ਸੂਈ ਜੇ ਦੂਜਾ, ਹੁਣ ਗਾਂਹ ਤੀਜਾ ਸੂਆ ਗੱਭਣ ਜੇ।
ਠੀਕ ਹੈ ਜੀ।
ਤੇ ਇਹ ਸ਼ਹਿਰੋਂ ਡੇਅਰੀ ਚੋਂ ਆਈ ਜੀ ਝੋਟੀ।
ਠੀਕ ਹੈ ਜੀ।
ਤੁਹਾਨੂੰ ਪਤਾ ਸ਼ਹਿਰੋਂ ਡੇਅਰੀ ਚੋਂ ਮਾਲ ਆਉਣਾ, ਹੁਣ ਚੰਗਾ ਪਾਉਣਾ ਸੱਜਰ।
ਹਾਂਜੀ, ਹਾਂਜੀ।
ਤੋਕੜ ਗੱਭਣ ਕੱਢੀ ਜਾਣਾ।
ਕੱਢੀ ਜਾਣਾ।
ਇਹ ਤਾਂ ਤੁਹਾਨੂੰ ਪਤਾ ਵਾ।
ਹਾਂਜੀ, ਬਿਲਕੁਲ।
ਸਾਰੇ ਵੀਰ ਭਰਾਵਾਂ ਨੂੰ ਪਤਾ ਵਾ।
ਹਾਂਜੀ, ਹਾਂਜੀ।
ਇਹ 14 ਤੋਂ ਪਲੱਸ ਹੀ ਰਹੀ ਜੇ, 15, ਤੁਹਾਨੂੰ ਪਤਾ ਆਮ ਡੇਅਰੀ 'ਚ 12-13 ਕਿਲੋ ਦੀ ਰੱਖਦੇ ਨਹੀਂ ਨਾ।
ਨਹੀਂ ਰੱਖਦੇ, ਨਹੀਂ ਰੱਖਦੇ।
ਉਹ 15 ਤੋਂ ਪਲੱਸ ਵਾਲੀ ਉਹ ਰੱਖਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਰੱਖਣ ਨੂੰ ਤਾਂ ਸਾਡਾ ਵੀ ਜੀ ਕਰਦਾ ਰੱਖ ਲਈਏ ਘਰ।
ਰੱਖ ਲਈਏ।
ਮੇਰਾ ਵੀ ਜੀ ਕਰਦਾ ਮੈਂ ਲੈ ਜਾ ਵੀਰ ਕੋਲ ਤੇ ਰੱਖ ਲਾਂ ਘਰੇ। ਹਾਂਜੀ। ਪਰ ਹੁਣ ਨਹੀਂ ਇੰਨਾ ਟਾਈਮ ਹੁੰਦਾ।
ਨਹੀਂ ਹੁੰਦਾ, ਸਹੀ ਗੱਲ ਆ। ਇਹ ਕਿੰਨੇ ਚਿਰ ਦੀ ਚੈੱਕ ਪਾਸ ਹੋਣਾ?
3.5 ਮਹੀਨੇ ਚੈੱਕ ਪਾਸ ਜੇ।
ਲਓ ਜੀ, 3.5 ਮਹੀਨੇ ਦੀ ਚੈੱਕ ਪਾਸ।
ਇਹਦਾ ਮੁੱਲ ਇਦਾਂ ਦਾ ਪਾ ਦੇਣਾ ਵਾ।
ਅੱਛਾ ਜੀ।
ਦੁੱਧ ਵੀ ਰੋਜ਼ ਦੇਈ ਨਾ ਕਰਮਾਂ ਵਾਲੀ ਨੇ ਹੁਣ ਵੀ। ਹਾਂਜੀ। ਫੇਰ ਗਾਂਹ ਸੂ ਪੈਣਾ ਨੇ।
ਫੇਰ ਸੂ ਪੈਣਾ, ਸਹੀ ਗੱਲ ਆ। ਲਓ ਜੀ, 3.5 ਮਹੀਨੇ ਦੀ ਚੈੱਕ ਪਾਸ ਤੇ ਸੱਜਰ ਦਾ 14 ਤੋਂ ਪਲੱਸ ਦਾ ਮਿਲਕ ਰਿਕਾਰਡ ਜੇ। ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਵਾ ਤੇ ਜੈਡ ਬਲੈਕ ਜੇ ਵੇਖ ਸਕਦੇ ਫੇਸ ਕੁਆਲਿਟੀ ਤੇ ਸਿੰਗ ਬਹੁਤ ਹੀ ਬਾਕਮਾਲ ਲੱਗਾ, ਐਨ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਪਿਆ ਵਾ। ਦੁੱਧ ਕਿੰਨਾ ਭਾਜੀ ਇਹਦੇ ਕੋਲ ਹੋਣਾ?
ਦੇਖੋ, ਦੁੱਧ ਭਾਜੀ ਹੋਊਗਾ 8 ਕਿਲੋ ਵਾਲਾ, ਆਪਾਂ 7 ਕਿਲੋ ਕਵਾਂਗੇ।
ਠੀਕ ਹੈ, ਲਓ ਜੀ, ਦੁੱਧ 8 ਹੋਊਗਾ ਪਰ 7 ਦੀ ਗਰੰਟੀ ਆ, ਵੇਖ ਸਕਦੇ ਥਣ ਥੁਣ।
ਭਾਜੀ ਉੱਪਰੇ ਥਾਂ ਡੰਗਰ ਪਹਾੜੀ ਦੇ ਪਰ ਮਿਲਦੀ ਪਹਾੜੀ ਦੇ, ਤੁਹਾਨੂੰ ਪਤਾ ਉਹਨਾਂ ਗਜਾਏ ਹੁੰਦੇ ਡੇਅਰੀ ਵਾਲਿਆਂ।
ਹਾਂਜੀ, ਹਾਂਜੀ।
ਇਹਦੇ ਘਰ ਜਾ ਕੇ ਟੀਕਾ ਲਵਾ ਦੀ ਆ।
ਠੀਕ ਹੈ, ਠੀਕ ਹੈ।
ਇੱਕ ਮੇਰੀ ਬੇਨਤੀ ਹੋਰ ਆ, ਕਿਸੇ ਜੋੜਾ ਕੋਈ ਲੈ ਜਾਣਾ ਕਿਤੇ। ਹਾਂਜੀ। ਤੇ ਮਜ਼ੇ ਵਾਧੂ ਕਰੋ, ਤੋਕੜਾਂ ਤੋਕੜਾਂ ਵੇਚ ਲੈ ਪਰਾਂ ਫੰਡਾਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ। ਦੋਵਾਂ ਨੇ ਤੇ ਪੰਜਾਂ ਛਿਆਂ ਜਿੰਨਾ ਜਿੰਨਾ ਦੁੱਧ ਦੋਵਾਂ ਨੇ ਦੇਈ ਜਾਣਾ।
ਮਾਨਾ ਹੀਰਾ ਹੀ ਇਹ।
ਕਿੰਨਾ?
ਮੱਝ ਦਾ ਨਾਲ ਉਹਦਾ ਸੈਂਪਲ ਪੂਰਾ ਆਉਂਦਾ ਵਾ।
ਬਿਲਕੁਲ ਸਹੀ ਗੱਲ ਹੈ ਜੀ। ਕਿੰਨਾ ਕੁ ਜੇ ਭਾਜੀ ਮੁੱਲ ਇਹਦਾ?
ਇਹ ਭਾਈ ਦੇ ਦਈਏ 85 ਦੀ।
85 ਦੀ?
ਹਾਂ।
ਕਰੀਏ।
ਤੁਹਾਨੂੰ ਪਤਾ ਆਪਣੇ ਮੁੱਲ ਛੋਟੇ ਛੋਟੇ ਹੁੰਦੇ, ਪਹਿਲੇ ਫੋਨ ਤੇ ਜਾਣ ਵਾਲੇ ਕੰਮ ਹੁੰਦੇ ਆ।
ਪਹਿਲੇ ਤੇ, ਪਹਿਲੇ ਤੇ, ਸਹੀ ਗੱਲ ਹੈ।
ਕੁੜੀ ਦਾ ਕੀ ਲੱਗਾ ਮੋਟੀ ਧਾਰ ਇਹਦੀ।
ਨਹੀਂ ਨਹੀਂ, ਥਣ ਥੁਣ ਚੰਗਾ ਲੱਗਾ, ਨੋਕ ਵਾਲਾ ਥਣ।
ਗੱਡੀ ਜੇ।
ਦੱਸੋ ਭਾਜੀ ਫਿਰ ਕਰੀਏ ਮਾਣ ਤਾਣ।
ਹਾਂ ਹਾਂ ਨਾ ਭਾਈ, 80 ਦੇ ਦਈਏ ਪੂਰੇ ਦੀ।
ਹਾਂਜੀ। ਨਹੀਂ, 2000 ਛੱਡ ਦਈਏ, 78 ਦੀ।
ਪੂਰੇ 76,000 ਵਾਲੀ ਦਵਾਂਗੇ, ਪੂਰੇ 76 ਦੀ।
ਅੱਛਾ ਜੀ।
ਮਾਣ ਤਾਣ ਵੀਰ ਦਾ ਕਰ ਲਾਂਗੇ 100, 200, 400 ਫਿਰ।
ਠੀਕ ਹੈ, ਠੀਕ ਹੈ। ਲਓ ਜੀ, 76,000 ਦੀ।
ਜਿਹੜੇ ਮੁੱਲ ਪਾਤੇ ਭਾਵੇਂ ਉਹ ਆਣ ਕੇ ਮੇਰੇ ਨਾਲ ਲੜੇ ਹੀ। ਹਾਂਜੀ। ਯਾਰ ਮੁੱਲ ਘੱਟ ਪਾਤੇ ਆ।
ਚਲੋ ਕੋਈ ਨਹੀਂ ਜਾਣ।
ਹਾਂ, ਉਹ ਗੱਲ ਨਹੀਂ ਨਾ ਫੋਨ ਤੇ ਹੋਣ ਡਈ, ਫੋਨ ਬੰਦ ਹੋਣ ਡਿਆ ਸੋਚਣ ਦਾ।
ਠੀਕ ਹੈ, ਠੀਕ ਹੈ।
ਚਲੋ ਮੈਂ ਹੁਣ ਵੇਖੀ ਜੋ ਜਾਂ 2-400 ਵਾਧਾ ਜਾਂ ਘਾਟਾ।
ਜਾਂ ਘਾਟਾ ਵੇਖੀ
ਇਹ ਮੇਰਾ ਵੀ ਮੇਲਾ ਲੁੱਟਣ ਵਾਲਾ ਹਿਸਾਬ ਹੀ ਏ।
ਲਓ ਜੀ, ਮੇਲਾ ਲੁੱਟਣ ਵਾਲਾ ਹੀ ਹਿਸਾਬ ਕਿਤਾਬ ਆ, ਬਿਲਕੁਲ ਸਹੀ ਗੱਲ ਆ। ਲਓ ਜੀ, ਕੋਠੇ ਜਿੱਡੀ ਵਹਿੜ ਜਿਹੜੀ
ਪੈ ਜੇ ਭਾਵੇਂ ਮੇਰੇ ਉਹਦਾ ਨੰਬਰ ਨਾ ਵੀ ਚੱਲੇ ਤੇ ਮੇਰੇ ਨੰਬਰ ਤੇ ਫੋਨ ਲਾ ਕੇ ਤੇ ਪੈਸੇ ਪਾਉਂਦੀ ਕਰੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਚੰਗੇ ਆ ਪਸ਼ੂ, ਚੰਗੇ ਆ।
ਹਾਂਜੀ।
ਲਓ ਜੀ, ਜਿਹਨੇ ਛੇ ਸੱਤ ਘਰ ਰੱਖਣੀਆਂ ਉਹਦੇ ਵਾਸਤੇ ਆ ਇੱਕੋ ਹੀ ਵਹਿੜ ਕਾਫੀ ਆ। 45 ਲੀਟਰ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।